ਏਕੰਕਾਰ ਸਤਿਗੁਰ ਪ੍ਰਸਾਦ। ਮਾਝ ਮਹੱਲਾ ਪੰਜਵਾਂ। ਮੱਘਰ ਮਾਹਿ ਸੋਹੰਦੀਆ ਹਰਿ ਪਿਰ ਸੰਗ ਬੈਠੜੀਆਹ, ਤਿਨ ਕੀ ਸੋਭਾ ਕਿਆ ਗਣੀ ਜਿ ਸਾਹਿਬਿ ਮੇਲੜੀਆਹ। ਤਨ ਮਨ ਮੌਲਿਆ ਰਾਮ ਸਿਉ ਸੰਗ ਸਾਧ ਸਹੇਲੜੀਆ। ਸਾਧ ਜਨਾ ਤੇ ਵਾਰੀ ਸੇ ਰਹਿਨ ਅਕੇਲੜੀਆ। ਤਿਨ ਦੁੱਖ ਨਾ ਕਬਹੁ ਉਤਰੇ ਸੇ ਜਮ ਕੇ ਬਸ ਪੜੀਆ। ਜਿਨ ਰਾਵਿਆ ਪ੍ਰਭ ਆਪਣਾ ਸੇ ਦਿਸਨ ਨਿਤ ਖੜੀਆ। ਰਤਨ ਜਵਾਹਰ ਲਾਲ ਹਰ ਕੰਠ ਤਿਨਾ ਜੜਿਆ। ਨਾਨਕ ਬਾਂਛੇ ਧੂੜ ਤਿਨ ਪ੍ਰਭ ਸਰਨੀ ਦਰ ਪੜਿਆ। ਮੱਘਰ ਪ੍ਰਭ ਅਰਾਧਣਾ ਬਹੁੜ ਨ ਜਨਮੜੀਆ। ਨਾਨਕ ਬਾਂਛੇ ਧੂੜ ਤਿਨ ਪ੍ਰਭ ਸਰਣੀ ਦਰ ਪੜਿਆ। ਮੱਘਰ ਪ੍ਰਭ ਅਰਾਧਣਾ ਬਹੁੜ ਨ ਜਨਮੜੀਆ। ਬਾਰਾਂ ਮਾਹਾਂ ਦੇ ਵਿੱਚ ਮੱਘਰ ਮਹੀਨੇ ਦਾ ਇਹ ਸ਼ਬਦ ਪੰਜਵੇਂ ਪਾਤਸ਼ਾਹ ਸਤਿਗੁਰੂ ਅਰਜਨ ਦੇਵ ਜੀ ਦੇ ਮੁਖਾਰਬਿੰਦ ਤੋਂ ਕਿ ਮੱਘਰ ਮਹੀਨੇ ਦਾ ਸਿਧਾਂਤ ਕੀ ਹੈ, ਇਸ ਵਿੱਚ ਕੌਣ ਪ੍ਰਭੂ ਨੂੰ ਮਿਲਦਾ ਹੈ ਤੇ ਕੌਣ ਪ੍ਰਭੂ ਤੋਂ ਦੂਰ ਹੈ, ਇਸ ਦੇ ਬਾਰੇ 'ਚ ਧੰਨ ਧੰਨ ਚਬਰ ਛਤਰ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਸ਼ਬਦ ਗੁਰੂ ਗੁਰਤਾ ਗੱਦੀ ਤੇ ਬਿਰਾਜਮਾਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਇੱਕ ਸੌ ਪੈਂਤੀ ਤੇ ਸੁਸ਼ੋਭਿਤ ਹੈ। ਸਤਿਗੁਰੂ ਦੱਸ ਰਹੇ ਹੈ ਕਿ ਇਸ ਮਹੀਨੇ ਦੇ ਵਿੱਚ ਜਿਹੜਾ ਸਿਧਾਂਤ ਹੈ ਮਹੀਨੇ ਦਾ, ਬਾਝ ਪਿਆਰੇ ਕੋਇ ਨਾ ਸਾਰੇ, ਇਕੱਲੜੀ ਕੁਰਲਾਏ, ਨਾਨਕ ਸਾ ਧਨ ਮਿਲੇ ਮਲਾਈ, ਬਿਨ ਪ੍ਰੀਤਮ ਦੁੱਖ ਪਾਏ। ਪਹਿਲੇ ਪਾਤਸ਼ਾਹ ਜੀ ਕਹਿ ਰਹੇ ਕਿ ਉਸ ਪਰਮਾਤਮਾ ਤੋਂ ਬਿਨਾਂ, ਉਸ ਪਤੀ ਤੋਂ ਬਿਨਾਂ ਇਹ ਜਿਹੜੀ ਜੀਵ ਇਸਤਰੀ ਹੈ ਇਹ ਕੱਲੀ ਕੁਰਲਾਉਂਦੀ ਹੈ। ਜਿੰਨਾ ਮਰਜ਼ੀ ਇਹ ਕਰ ਲਵੇ, ਲੇਕਿਨ ਪਤੀ ਤੋਂ ਬਿਨਾਂ ਜੀਵ ਇਸਤਰੀ ਜਿਹੜੀ ਕੁਰਲਾਉਂਦੀ ਹੈ, ਉਹ ਪ੍ਰਭੂ ਤੋਂ ਦੂਰ ਹੈ। ਤੇ ਉਹੀ ਜੀਵ ਇਸਤਰੀ ਪ੍ਰਭੂ ਨੂੰ ਮਿਲਦੀ ਹੈ ਜਿਹੜੇ ਅੰਤਰ ਆਤਮੇ ਤੋਂ ਉਸ ਦੇ ਨਾਲ ਜੁੜ ਜਾਂਦੀ ਹੈ। ਤੇ ਜਿਹੜੀਆਂ ਨਹੀਂ ਮਿਲਦੀਆਂ, ਉਹ ਸਤਿਗੁਰੂ ਕਹਿ ਰਹੇ ਬਿਨ ਪ੍ਰੀਤਮ ਦੁੱਖ ਪਾਏ, ਉਹ ਹਮੇਸ਼ਾ ਹੀ ਦੁਖੀ ਰਹਿੰਦੀਆਂ। ਇਸੇ ਕਰਕੇ ਗੌੜੀ ਰਾਗ ਦੇ ਵਿੱਚ ਇਹੋ ਪਹਿਲੇ ਪਾਤਸ਼ਾਹ ਕਹਿ ਰਹੇ ਹੈ। ਸੋ ਜਿਨ੍ਹਾਂ ਨੇ ਉਸ ਪਰਮਾਤਮਾ ਨੂੰ ਪਾਉਣਾ ਹੈ ਤੇ ਸਤਿਗੁਰੂ ਸਮਝਾ ਰਹੇ ਹੈ, ਮੰਘਿਰਿ ਮਾਹਿ ਸੋਹੰਦੀਆ ਹਰਿ ਪਿਰ ਸੰਗ ਬੈਠੜੀਆਹ। ਮੱਘਰ ਮਹੀਨੇ 'ਚ ਕਿਹੜੀਆਂ ਰੂਹਾਂ, ਕਿਹੜੀਆਂ ਜੀਵ ਇਸਤਰੀਆਂ ਉਹ ਚੰਗੀਆਂ ਲੱਗਦੀਆਂ, ਸੋਹਣੀਆਂ ਲੱਗਦੀਆਂ, ਜਿਹੜੀਆਂ ਕਹਿੰਦੇ ਆਪਣੇ ਹਰੀ ਪਤੀ ਦੇ ਨਾਲ ਬੈਠੀਆਂ, ਜਿਹੜਾ ਉਸ ਦਾ ਸੰਗ ਕਰ ਰਹੀਆਂ। ਪਰ ਜੇਕਰ ਪਤੀ ਤੋਂ ਦੂਰ ਹੈ, ਫਿਰ ਜਿਹੜਾ ਉਹ ਹਮੇਸ਼ਾ ਹੀ ਦੁਖੀ ਰਹਿੰਦੀ ਹੈ। ਤੇ ਇਹੋ ਹੀ ਜਿਹੜੀ ਜੀਵ ਇਸਤਰੀ ਹੈ, ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਇਸ ਆਤਮਾ ਨੂੰ ਉਸ ਨੇ ਉਹਨਾਂ ਨੇ ਇਸਤਰੀ ਸਮਝਿਆ ਹੈ ਔਰ ਪਰਮਾਤਮਾ ਨੂੰ ਪਤੀ ਸਮਝਿਆ ਹੈ। ਇਸੇ ਕਰਕੇ ਜਿਹੜੇ ਜੀਵ ਇਸਤਰੀ ਹੈ, ਉਹਦੇ ਨਾਲ ਪ੍ਰਭੂ ਬੈਠਾ ਹੈ, ਪਰਮਾਤਮਾ ਉਹਦੇ ਨਾਲ ਬੈਠਾ ਹੈ, ਪਰ ਉਹ ਨਹੀਂ ਪਰਮਾਤਮਾ ਨਾਲ ਬੈਠੀ, ਕਿਉਂਕਿ ਉਸ ਦਾ ਧਿਆਨ ਦੁਨੀਆ ਦੇ ਰਿਸ਼ਤਿਆਂ ਦੇ ਵਿੱਚ ਹੈ, ਉਸ ਦਾ ਧਿਆਨ ਦੁਨੀਆ ਦੇ ਪਦਾਰਥਾਂ ਦੇ ਨਾਲ ਹੈ, ਉਸ ਦਾ ਧਿਆਨ ਮੈਂ ਮੇਰੀ ਦੇ ਵਿੱਚ ਹੈ। ਇਸ ਕਰਕੇ ਪਰਮਾਤਮਾ ਤਾਂ ਹਰ ਟਾਈਮ ਪਰਮਾਤਮਾ ਆਤਮਾ ਵੱਲ ਦੇਖ ਰਿਹਾ ਹੈ, ਪਰ ਮਨ ਜਿਹੜਾ ਹੈ ਉਹ ਕਿਤੇ ਇੱਧਰ ਉੱਧਰ ਬੈਠਾ ਹਰ ਟਾਈਮ ਬਾਹਰਲੀਆਂ ਗੱਲਾਂ ਸੋਚਦਾ। ਉਹ ਅਡੋਲ ਅਵਸਥਾ ਨੂੰ ਤਾਂ ਪਹੁੰਚਦਾ ਹੈ ਜਦੋਂ ਸਾਡੇ ਇੰਦਰੇ ਜਿਹੜੇ ਹੈ ਉਹ ਸਾਰੇ ਵੱਸ 'ਚ ਹੋ ਜਾਂਦੇ। ਇਸੇ ਕਰਕੇ ਕਹਿੰਦੇ ਉਹ ਕਿਉਂ ਸੋਹਣੀਆਂ ਲੱਗਦੀਆਂ? ਜਿਹੜਾ ਵੱਡਾ ਹੁੰਦਾ ਹੈ, ਉਸ ਦੇ ਕੋਲ ਜਿਹੜਾ ਬਹਿੰਦਾ ਹੈ, ਲੋਕ ਉਸ ਦੀ ਸਿਫਤ ਕਰਦੇ ਤੇ ਉਹ ਵੱਡੇ ਦੀ ਸਿਫਤ ਕਰਦਾ, ਚਾਹੇ ਦੁਨੀਆਦਾਰੀ ਚ ਲਾ ਲਓ, ਚਾਹੇ ਅਧਿਆਤਮਕ ਬਾਤ ਚ ਲਾ ਲਓ। ਜਿਹੜਾ ਕੋਈ ਪਦਵੀ ਚ ਵੱਡਾ ਹੈ ਤਾਂ ਜਿਹੜਾ ਉਸ ਦੇ ਨਾਲ ਤੁਰਿਆ ਫਿਰਦਾ, ਉਹ ਉਸ ਦਾ ਗੁਣ ਗਾਉਂਦਾ ਵੀ ਬਹੁਤ ਚੰਗਾ ਹੈ, ਤਾਂ ਲੋਕੀ ਕੰਮ ਲਈ ਉਹਦੇ ਕੋਲ ਜਾਂਦੇ ਹੈ ਵੀ ਯਾਰ ਸਾਡਾ ਵੀ ਕੰਮ ਕਰਾ ਦੇ, ਤੂੰ ਉਹਦੇ ਬਹੁਤ ਨੇੜੇ ਹੈ। ਤੇ ਦੂਜੇ ਪਾਸੇ ਅਧਿਆਤਮਿਕ ਬਾਤ ਹੈ, ਜਿਹੜਾ ਸਾਰੀ ਦੁਨੀਆ ਦਾ ਮਾਲਕ ਹੈ, ਉਹਦੇ ਨਾਲ ਜੁੜੂਗਾ ਕੌਣ? ਜਿਹੜਾ ਉਹਦਾ ਭਗਤ ਹੈ। ਇਸੇ ਕਰਕੇ ਰੱਬ ਭਗਤਾਂ ਨੇ ਬਸ ਕੀਤਾ ਪਾ ਕੇ ਪ੍ਰੇਮ ਡੋਰੀਆਂ। ਤੇ ਫਿਰ ਜਿਹੜੇ ਉਹਦੀ ਸਿਫਤ ਸਲਾਹ ਦੇ ਵਿੱਚ ਰਹਿੰਦੇ ਹੈ, ਉਹ ਜੁਗੋ ਜੁਗ ਅਟਲ ਹੋ ਜਾਂਦੇ ਹੈ। ਉਹਨਾਂ ਦੇ ਚਿਹਰਿਆਂ ਤੇ ਨੂਰ ਰਹਿੰਦਾ, ਕਦੇ ਵੀ ਫਿਰ ਉਹ ਵਿਛੜਦੇ ਨਹੀਂ, ਕਿਉਂਕਿ ਐਡਾ ਵੱਡੇ ਦੇ ਨਾਲ ਜੁੜ ਜਾਣਾ ਕਿਸ ਦਾ ਦਿਲ ਕਰਦਾ, ਕਿਸ ਦਾ ਮਨ ਕਰਦਾ, ਕਿਵੇਂ ਵਿਛੜੇਗਾ? ਇਸ ਕਰਕੇ ਉਹ ਕਹਿੰਦੇ ਮੰਘਿਰਿ ਮਾਹਿ ਸੋਹੰਦੀਆ, ਸਤਿਗੁਰੂ ਕਹਿ ਰਹੇ ਹੈ, ਹਰਿ ਪਿਰ ਸੰਗ ਬੈਠੜੀਆ ਤਿਨ ਕੀ ਸੋਭਾ ਕਿਆ ਗਣੀ ਜੇ ਸਾਹਿਬ ਮੇਲੜੀਆ। ਕਹਿੰਦੇ ਉਹਨਾਂ ਦੀ ਜਿਹੜੀ ਸਿਫਤ ਕੀਤੀ ਨਹੀਂ ਜਾ ਸਕਦੀ, ਤੋਲੀ ਨਹੀਂ ਜਾ ਸਕਦੀ, ਨਾਪੀ ਨਹੀਂ ਜਾ ਸਕਦੀ, ਕਹੀ ਨਹੀਂ ਜਾ ਸਕਦੀ, ਅਕਥ ਕਥਾ ਹੈ। ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੇ ਪਿੱਛੇ ਪਛਤਾਏ। ਜਿਹੜਾ ਇਹ ਮੰਨ ਲੈਂਦਾ ਕਿ ਪ੍ਰਮਾਤਮਾ ਹੈ, ਤਾਂ ਉਹਦਾ ਫਿਰ ਬਿਆਨ ਕਰਨਾ ਉਹਦੇ ਬਾਰੇ ਬਹੁਤ ਮੁਸ਼ਕਲ ਹੈ। ਤੇ ਜੇਕਰ ਉਹਦੇ ਭਗਤ ਦੇ ਬਾਰੇ 'ਚ ਬਿਆਨ ਨਹੀਂ ਕੀਤਾ ਜਾ ਸਕਦਾ, ਤੇ ਜਿਹੜਾ ਦੁਨੀਆ ਦਾ ਮਾਲਕ ਹੈ, ਜਿੱਥੇ ਸਾਰੀ ਦੁਨੀਆ ਨੂੰ ਜਿਹੜਾ ਚਲਾਉਣ ਵਾਲਾ ਹੈ, ਉਹਦੀ ਸਿਫਤ ਕੀ ਕੀਤੀ ਜਾ ਸਕਦੀ ਹੈ? ਸਾਡੀ ਸਿਫਤ ਦੇ ਨਾਲ ਉਹਨੂੰ ਕੋਈ ਫਰਕ ਨਹੀਂ ਪੈਂਦਾ, ਪਰ ਜਦੋਂ ਅਸੀਂ ਸਿਫਤ ਕਰਦੇ ਹਾਂ, ਉਹਦੇ ਗੁਣਾਂ ਦਾ ਸਾਡੇ ਵਿੱਚ ਵਾਸ ਹੋ ਜਾਂਦਾ, ਜਿਸ ਕਰਕੇ ਦੁਨੀਆ ਜਿਹੜੀ ਹੈ ਮਨ ਜਿੱਤਣ ਦੇ ਨਾਲ ਇਹ ਦੁਨੀਆ ਜਿੱਤੀ ਜਾਂਦੀ ਹੈ। ਇਸੇ ਕਰਕੇ ਉਹ ਕਹਿੰਦੇ ਨਾਮ ਜਪਣ ਵਾਲੇ ਜੁਗੋ ਜੁਗ ਅਮਰ ਹੋ ਜਾਂਦੇ ਹੈ। ਜਿਹੜੇ ਪਦਾਰਥ ਇਕੱਠੇ ਕਰਕੇ ਜਾਂਦੇ ਹੈ, ਜਿਹੜੇ ਬੜੇ ਬੜੇ ਰਿਸ਼ਤੇ ਬਣਾ ਕੇ ਜਾਂਦੇ ਹੈ, ਬੜੇ ਬੜੇ ਪਰਿਵਾਰ ਹੈ, ਕੋਈ ਯਾਦ ਵੀ ਨਹੀਂ ਕਰਦਾ। ਕਿੰਨੇ ਕੁ ਰਾਜੇ ਹੋ ਕੇ ਚਲੇ ਜਾਂਦੇ ਹੈ, ਕੋਈ ਨਾਂ ਨਹੀਂ ਲੈਂਦਾ। ਪਰ ਜਿਹੜੇ ਦੁਨੀਆ ਦੇ ਉੱਤੇ ਉਸ ਪਰਮਾਤਮਾ ਦੇ ਨਾਲ ਪ੍ਰੀਤ ਪਾ ਕੇ ਜਾਂਦੇ ਹੈ, ਉਹ ਸਦਾ ਹੀ ਅਮਰ ਹੋ ਜਾਂਦੇ, ਸਦਾ ਲਈ। ਇਸੇ ਕਰਕੇ ਬਾਣੀ ਦੇ ਵਿੱਚ ਕਿਸੇ ਨੇ ਕਿਹਾ ਕਿ ਬਾਰ-ਬਾਰ ਸੰਤ, ਗੁਰਮੁਖ, ਹਰਜਨ ਇਹ ਬਾਣੀ 'ਚ ਬਾਰ-ਬਾਰ ਕਿਉਂ ਆਇਆ? ਇਹਦਾ ਕੀ ਕਾਰਨ ਹੈ? ਕੀ ਦੂਸਰਿਆਂ ਵਿੱਚ ਰੱਬ ਨਹੀਂ? ਇਕੱਲੇ ਸੰਤਾਂ ਵਿੱਚ ਰੱਬ ਹੈ? ਇਕੱਲੇ ਗੁਰਮੁਖਾਂ ਦੇ ਵਿੱਚ ਰੱਬ ਹੈ? ਇਕੱਲੇ ਹਰਜਨ ਵਿੱਚ ਰੱਬ ਹੈ? ਨਹੀਂ, ਰੱਬ ਸਭ 'ਚ ਹੈ। ਪਰ ਗੱਲ ਇੱਥੇ ਦੇਖਣ ਦੀ ਗੱਲ ਹੈ ਕਿ ਇੱਕ ਪੇੜ ਲੱਗਾ ਹੋਇਆ, ਉਹ ਪੇੜ ਨੂੰ ਪੂਰੇ ਨੂੰ ਅੰਬ ਦਾ ਬੂਟਾ ਕਿਹਾ ਜਾਂਦਾ ਹੈ। ਪਰ ਜਦੋਂ ਅਸੀਂ ਉਸ ਦੇ ਤਣੇ ਨੂੰ, ਉਹਦਾ ਸੱਕ ਤੋੜ ਕੇ ਮੂੰਹ 'ਚ ਪਾਈਏ, ਤਾਂ ਸਾਨੂੰ ਅੰਬ ਦਾ ਰਸ ਨਹੀਂ ਮਿਲਦਾ। ਫਿਰ ਅਸੀਂ ਅੱਗੇ ਟਾਹਣੀ ਨੂੰ ਤੋੜੀਏ ਤਾਂ ਵੀ ਨਹੀਂ ਮਿਲਦਾ, ਪੱਤੇ ਨੂੰ ਤੋੜੀਏ ਤਾਂ ਵੀ ਨਹੀਂ ਮਿਲਦਾ। ਪਰ ਜਿਸ ਟਾਹਣੀ ਨੂੰ ਅੰਬ ਲੱਗ ਗਿਆ, ਉਸ ਟਾਹਣੀ ਦੀ ਹੀ ਸਿਫਤ ਹੈ, ਕਿਉਂਕਿ ਅੰਬ ਦਾ ਰਸ ਜਿਹੜਾ ਹੈ ਕਿਸੇ ਬਿਰਲੀ ਟਾਹਣੀ ਨੂੰ ਅੰਬ ਲੱਗਦਾ। ਇਸੇ ਕਰਕੇ ਦੁਨੀਆ ਤਾਂ ਸਾਰਿਆਂ ਦੇ ਵਿੱਚ ਰੱਬ ਹੈ, ਪਰ ਰੱਬ ਪ੍ਰਗਟ ਕਿੱਥੇ ਹੋਇਆ, ਕਿਸ ਤੇ ਕਿਰਪਾ ਹੋਈ? ਇਸ ਕਰਕੇ ਬਾਰ-ਬਾਰ ਸੰਤਾਂ ਦਾ, ਗੁਰਮੁਖਾਂ ਦਾ, ਉਸ ਦੇ ਪਿਆਰਿਆਂ ਦਾ ਨਾਂ ਲਿਆ ਜਾਂਦਾ। ਜੇਕਰ ਅਸੀਂ ਕਹੀਏ ਕਿ ਕਿਹੜਾ ਭੇਖ ਹੈ ਜਿਸ ਨੂੰ ਦੇਖ ਕੇ ਪਤਾ ਲੱਗ ਜਾਵੇ ਕਿ ਇਸ ਨੇ ਪਰਮਾਤਮਾ ਨੂੰ ਪਾ ਲਿਆ, ਕਹਿੰਦੇ ਭੇਖ ਹੀ ਕੋਈ ਨਹੀਂ। ਕਿਹੜਾ ਰੰਗ ਹੈ? ਰੰਗ ਵੀ ਕਹਿੰਦੇ ਕੋਈ ਨਹੀਂ। ਕਿਵੇਂ ਨੀਅਤ ਰਾਸ ਹੋਵੇ? ਇਹ ਸਾਰੇ ਜਿਹੜੇ ਪ੍ਰਸ਼ਨਾਂ ਦਾ ਜਵਾਬ ਹੈ, ਉਹ ਕਹਿੰਦੇ ਜੇਕਰ ਇਹ ਸਾਰਾ ਕੁਝ ਦੇਖਣਾ ਹੈ ਕਿ ਤੂੰ ਕਿਵੇਂ ਉਸ ਨੂੰ ਪਾਉਣਾ ਹੈ, ਕਿਵੇਂ ਉਹ ਸੌ ਜਿਹੜਾ ਅੰਦਰ ਬੈਠੇ ਨੂੰ ਦੇਖਣਾ ਹੈ, ਤੇ ਸਤਿਗੁਰ ਫਰੀਦ ਮਹਾਰਾਜ ਜੀ ਦੀ ਬਾਣੀ ਦੇ ਵਿੱਚ ਬਹੁਤ ਹੀ ਤਿੰਨ ਗੁਣਾਂ ਨੂੰ ਬਿਆਨ ਕਰਕੇ ਗਏ ਹੈ। ਨਿਵਣ ਸੋ ਅੱਖਰ ਖਵਣ ਗੁਣ, ਜਿਹਬਾ ਮਣੀਆਂ ਮੰਤ, ਇਹ ਤ੍ਰੈ ਭੈਣੇ ਬੇਸ ਕਰ ਤਾਂ ਬਸ ਆਵੀ ਕੰਤ। ਕਹਿੰਦੇ ਜਿਹੜਾ ਨਿਮਾਣਾ, ਨਿਮਰਤਾ, ਇਹ ਤੇਰੇ ਵਿੱਚ ਹੋਣੀ ਚਾਹੀਦੀ। ਖਵਣ ਗੁਣ ਸਹਾਰਨ ਦਾ ਤੇਰੇ ਵਿੱਚ ਇਹ ਗੁਣ ਆਉਣਾ ਚਾਹੀਦਾ ਕਿ ਤੂੰ ਸਹਾਰ ਲਵੇਂ।
ਜਿਹਬਾ, ਤੇਰੇ ਮਨ ਜੀਭ ਤੇ ਮਠਾਸ ਹੋਣੀ ਚਾਹੀਦੀ ਹੈ। ਜਦੋਂ ਤੇਰੀ ਜੀਭ ਤੇ ਮਠਾਸ ਆ ਗਈ, ਇਹ ਮੰਤਰ ਜਿਹੜਾ ਹੈ, ਇਹ ਤਿੰਨੇ ਜਿਹੜੀਆਂ ਚੀਜ਼ਾਂ ਹੈ, ਫਿਰ ਕਹਿੰਦੇ ਇਹ ਤ੍ਰੈ ਭੈਣੇ ਵੇਸ ਕਰ ਤਾਂ ਬਸ ਆਵੀ ਕੰਤ। ਕਿਵੇਂ ਅਸੀਂ ਉਸ ਨੂੰ ਕਿਹੜੇ ਭੇਖ ਦੇ ਵਿੱਚ ਦੇਖਣਾ, ਕਿਹੜਾ ਰੰਗ ਹੈ, ਕਿਹੜੀ ਨੀਅਤ ਰਾਸ ਹੈ, ਘਰ ਬੈਠਾ ਸੌ ਕਿਵੇਂ ਮਿਲੇ? ਤਾਂ ਸਤਿਗੁਰੂ ਫਰੀਦ ਮਹਾਰਾਜ ਜੀ ਆਪਣੀ ਬਾਣੀ 'ਚ ਸਮਝਾ ਗਏ, ਨਿਵਣ ਸੁ ਅੱਖਰ ਖਵਣ ਗੁਣ, ਜਿਹਬਾ ਮਣੀਆਂ ਮੰਤ, ਇਹ ਤ੍ਰੈ ਭੈਣੇ ਵੇਸ ਕਰ ਤਾਂ ਬਸ ਆਵੀ ਕੰਤ। ਜੇ ਕਹਿੰਦੇ ਇਹ ਗੁਣ ਆ ਗਏ ਤੇਰੇ ਵਿੱਚ, ਜੀਵ ਇਸਤਰੀ ਨੂੰ ਕਹਿ ਰਹੇ, ਫਿਰ ਪਤੀ ਤੇਰੇ ਬਸ ਦੇ ਵਿੱਚ ਆ ਜਾਣਾ। ਇਸੇ ਕਰਕੇ ਜਦੋਂ ਛੇਵੇਂ ਪਾਤਸ਼ਾਹ ਬੀਬੀ ਬੀਰੋ ਨੂੰ ਤੋਰਨ ਲੱਗੇ ਵਿਆਹ ਤੇ, ਜਦੋਂ ਉਹ ਡੋਲੀ 'ਚ ਬੈਠਣਾ ਤਾਂ ਉਹ ਅਸ਼ੀਰਵਾਦ ਦੇਣ ਲਈ ਅੱਗੇ ਵਧੇ। ਜਦੋਂ ਗਲ ਲੱਗ ਕੇ ਸਤਿਗੁਰਾਂ ਦੇ ਬੀਰੋ ਜੀ ਮਿਲਦੇ ਆ ਤਾਂ ਉਹ ਕਹਿੰਦੇ ਤੇਰੇ ਪਿਤਾ ਦੇ ਦਰ ਤੇ ਬੜੇ ਬੜੇ ਲੋਕ ਆਉਂਦੇ ਹੈ, ਪਰ ਤੈਂ ਇਹ ਮਾਣ ਨਹੀਂ ਕਰਨਾ। ਤੂੰ ਮਾਣ ਕਰਨਾ ਆਪਣੇ ਸਾਈਂ ਦਾ, ਜਿਸ ਦੇ ਲੜ ਲੱਗੇ, ਉਹਦਾ ਸਤਿਕਾਰ ਕਰਨਾ, ਉਹਦੀ ਇੱਜ਼ਤ ਕਰਨੀ, ਤੇ ਸੱਸ ਸਹੁਰੇ ਨੂੰ ਸਭ ਤੋਂ ਪਹਿਲਾਂ ਯਾਦ ਕਰਕੇ ਫਿਰ ਉਸ ਪਰਮਾਤਮਾ ਨੂੰ ਯਾਦ ਕਰਨਾ, ਕਿਉਂਕਿ ਅੱਜ ਤੋਂ ਬਾਅਦ ਤੂੰ ਪਰਾਈ ਹੋਣਾ ਤੇ ਇਹ ਗੁਣ ਤੇਰੇ ਵਿੱਚ ਆ ਜਾਣਾ ਚਾਹੀਦਾ ਕਿ ਮੇਰਾ ਪਤੀ ਹੀ, ਉਹਨੂੰ ਮੈਂ ਮਾਣ ਦੇਣਾ, ਇੱਜ਼ਤ ਦੇਣੀ, ਹਰ ਇੱਕ ਚੀਜ਼ ਉਹ ਮੇਰੇ ਲਈ ਉਹ ਹੈ। ਅਤੇ ਉਸ ਤੋਂ ਬਾਅਦ ਜਦੋਂ ਮਾਤਾ ਜੀ ਪਿਆਰ ਦੇਣ ਲਈ ਅੱਗੇ ਹੁੰਦੇ ਹੈ ਤੇ ਉਹ ਕਹਿੰਦੇ ਬੇਟੀ ਸਵੇਰੇ ਉੱਠ ਕੇ ਇਸ਼ਨਾਨ ਕਰਨਾ, ਫਿਰ ਤੂੰ ਗੁਰਬਾਣੀ ਦਾ ਪਾਠ ਕਰਨਾ, ਕੋਈ ਵੀ ਖੋਟੀ ਸੰਗਤ ਨਹੀਂ ਕਰਨੀ, ਤੇ ਗੁਰਬਾਣੀ ਦਾ ਗਾਇਨ ਜਿਹੜਾ ਕੰਮ ਕਰਦਿਆਂ ਵੀ ਕਰਨਾ, ਇਹ ਸਾਡੇ ਕੁੱਲ ਦੀ ਰੀਤ ਹੈ, ਇਹ ਵਿਸਣ ਵਿਛੜਨੀ ਨਹੀਂ ਚਾਹੀਦੀ। ਜੇ ਕਿਤੇ ਵਿਸਾਰ ਦਿੱਤੀ ਤਾਂ ਫਿਰ ਕਹਿੰਦੇ ਇਹੋ ਜਿਹਾ ਕੰਮ ਹੋ ਜਾਊਗਾ ਕਿ ਜਦੋਂ ਬੰਦੇ ਦਾ ਵਿਆਹ ਹੁੰਦਾ ਤੇ ਉਦੋਂ ਮਾਂ-ਬਾਪ ਵਿਸਰ ਗਏ, ਤੇ ਜਦੋਂ ਜਨਮ ਲਿਆ ਉਦੋਂ ਸਾਈਂ ਵਿਛੜ ਗਿਆ, ਦੋਨਾਂ ਪਾਸਿਆਂ ਤੋਂ ਵਿਛੜ ਗਿਆ, ਦੁਹਾਗਣ ਬਣ ਗਈ। ਇਸ ਕਰਕੇ ਬਾਣੀ ਤੋਂ ਵਿਛੜਨਾ ਨਹੀਂ, ਵਿਸਾਰਨਾ ਨਹੀਂ, ਬਾਣੀ ਨੂੰ ਹਰ ਟਾਈਮ ਯਾਦ ਕਰਨਾ। ਸੋ ਇਸ ਕਰਕੇ ਉਹ ਕਹਿ ਰਹੇ ਆ, ਮੰਘਿਰਿ ਮਾਹਿ ਸੋਹੰਦੀਆ ਹਰਿ ਪਿਰ ਸੰਗਿ ਬੈਠੜੀਆਹ, ਤਿਨ ਕੀ ਸੋਭਾ ਕਿਆ ਗਣੀ ਜੇ ਸਾਹਿਬਿ ਮੇਲੜੀਆਹ। ਉਹਨਾਂ ਦੀ ਸੋਭਾ ਜਿਹੜੀ ਹੈ, ਉਹਨਾਂ ਦੀ ਸਿਫਤ ਜਿਹੜੀ ਹੈ, ਉਹ ਕੀਤੀ ਨਹੀਂ ਜਾ ਸਕਦੀ। ਤੇ ਫਿਰ ਕਹਿੰਦੇ ਜਦੋਂ ਵਿਆਹ ਹੁੰਦਾ, ਸਤਿਗੁਰੂ ਕਬੀਰ ਮਹਾਰਾਜ ਜੀ ਕਹਿੰਦੇ ਮੇਰਾ ਵਿਆਹ ਹੋਣ ਲੱਗਾ, ਕਹਿੰਦੇ ਆਓ, ਕਹਿੰਦੇ ਜਿਹੜਾ ਲਾਲ ਸੂਟ ਪਾਉਣਾ ਮੈਂ, ਉਹ ਮੈਂ ਰੰਗ ਲਿਆ। ਕੀ ਰੰਗਿਆ? ਤਨ ਮਨ ਮੌਲਿਆ ਰਾਮ ਸਿਓ ਸੰਗ ਸਾਧ ਸਹੇਲੜੀਆ। ਮੈਂ ਸੂਟ ਨੂੰ ਨਹੀਂ ਰੰਗਿਆ, ਮੈਂ ਤਨ ਤੇ ਮਨ ਨੂੰ ਉਹਦੇ ਨਾਮ ਦੇ ਵਿੱਚ ਰੰਗ ਲਿਆ। ਸੋ ਜੇਕਰ ਉਸ ਪਰਮਾਤਮਾ ਨੂੰ ਜਿਨ੍ਹਾਂ ਨੇ ਪਾਉਣਾ ਹੈ, ਉਹ ਬਾਹਰਲੇ ਚੋਲੇ ਨਹੀਂ ਰੰਗਦੇ, ਉਹ ਤਨ ਤੇ ਮਨ ਰੰਗਦੇ। ਤੇ ਆਓ ਕਹਿੰਦੇ ਮੇਰੀ ਬਰਾਤ ਦੇ ਵਿੱਚ ਦੇਖੋ ਜਾਂਜੀ ਤੇ ਮਾਂਜੀ ਕੌਣ ਹੈ। ਤਨ ਤੇ ਮਨ ਨੂੰ ਮੈਂ ਰੰਗ ਲਿਆ। ਤੇ ਕੌਣ ਕੌਣ ਬਰਾਤੀ ਆਏ ਹੈ? ਸਤ, ਸੰਤੋਖ, ਦਇਆ, ਧਰਮ, ਧੀਰਜ, ਇਹ ਬਰਾਤੀ ਆਏ ਹੈ। ਤੇ ਸੁਹਾਗ ਦੀਆਂ ਘੋੜੀਆਂ ਗਾਉਣ ਲਈ ਸੰਤ ਜਨ ਆਏ ਹੈ। ਤੇ ਹੁਣ ਕਹਿੰਦੇ ਜਿਹੜੇ ਫੇਰੇ ਹੋਣੇ ਹੈ, ਇਹ ਫੇਰੇ ਮੈਂ ਆਪਣੀ ਨਾਭੀ ਦੇ ਦੁਆਲੇ ਲੈਣੇ ਆ, ਜਿੱਥੋਂ ਗਿਆਨ ਦਾ ਪ੍ਰਕਾਸ਼ ਹੋਣਾ, ਜਿੱਥੋਂ ਬ੍ਰਹਮ ਗਿਆਨ ਦਾ ਪ੍ਰਕਾਸ਼ ਹੋਣਾ। ਮੈਂ ਦੁਨੀਆਦਾਰੀ ਦੇ ਫੇਰੇ ਨਹੀਂ ਲੈਣੇ। ਆਓ ਇਸ ਵਿਆਹ ਨੂੰ ਦੇਖੋ। ਸੋ ਇਸ ਕਰਕੇ ਉਹ ਕਹਿੰਦੇ ਤਨ ਮਨ ਮੌਲਿਆ ਰਾਮ ਸਿਓ, ਸੰਗ ਸਾਧ ਸਹੇਲੜੀਆ, ਸਾਧ ਜਨਾਂ ਤੇ ਬਾਹਰੀ ਸੇ ਰਹਿਣ ਅਕੇਲੜੀਆ। ਜਿਹੜੇ ਸਤਸੰਗ ਦੇ ਵਿੱਚ ਦੂਰ ਰਹਿੰਦੇ ਹੈ, ਆਪਣੇ ਪਤੀ ਦੀ ਸਿਫਤ ਸਲਾਹ ਤੋਂ ਦੂਰ ਰਹਿੰਦੇ ਹੈ, ਜਿਹੜੇ ਉਸ ਦੇ ਪਿਆਰਿਆਂ ਦੇ ਨਾਲ ਸੰਗ ਨਹੀਂ ਕਰਦੇ, ਉਹ ਫਿਰ ਕਹਿੰਦੇ ਹਮੇਸ਼ਾ ਹੀ ਇਕੱਲੇ ਰਹਿ ਜਾਂਦੇ। ਕਿਉਂਕਿ ਭਾਈ ਗੁਰਦਾਸ ਜੀ ਨੇ ਬਹੁਤ ਹੀ ਅੱਛੀ ਵਾਰ ਲਿਖੀ, ਕਾਮਣ ਕਾਮਣ ਆਰੀਏ ਕੀਤੋ ਕਾਮਣ ਕੰਤ ਪਿਆਰੇ, ਜੰਮੇ ਸਾਈਂ ਬਿਸਰਿਆ ਵਿਵਾਹਿਆ ਮਾਂ ਪੀਆ ਵਿਸਾਰੇ। ਕਹਿੰਦੇ ਹੈ ਜਿਹੜੀ ਕਾਮਣੀ ਹੈ, ਇਸਤਰੀ ਨੂੰ ਕਹਿ ਰਿਹਾ, ਤੂੰ ਆਪਣੇ ਕੰਤ ਦੇ ਨਾਲ ਕੀ ਪਿਆਰ ਕਰੇਂਗੀ? ਕਹਿੰਦੇ ਜਦੋਂ ਤੂੰ ਜਨਮ ਲਿਆ ਤੇ ਆਪਣੇ ਸਾਈਂ ਨੂੰ ਵਿਸਾਰ ਦਿੱਤਾ ਜਿਹਨੇ ਤੈਨੂੰ ਇਹ ਜਨਮ ਦਿੱਤਾ, ਤੇ ਜਦੋਂ ਵਿਆਹ ਹੋਇਆ ਤੇ ਮਾਂ-ਬਾਪ ਵਿਸਾਰ ਦਿੱਤੇ। ਇਸ ਕਰਕੇ ਜੇਕਰ ਅਧਿਆਤਮਕ ਬਾਤ ਦੇ ਵਿੱਚ ਅਸੀਂ ਦੇਖੀਏ ਤਾਂ ਪਰਮਾਤਮਾ ਦੇ ਨਾਲ ਜੋ ਉਸ ਦੇ ਭਗਤ ਹੈ, ਉਹ ਐਸੀ ਪ੍ਰੇਮ ਦੀ ਡੋਰੀ ਪਾਉਂਦੇ ਹੈ। ਉਹ ਕਹਿੰਦੇ ਹੁਣ ਅਸੀਂ ਪ੍ਰੇਮ ਦੇ ਧਾਗੇ 'ਚ ਤੁਹਾਨੂੰ ਬੰਨ੍ਹ ਲਿਆ, ਤੁਸੀਂ ਸਾਨੂੰ ਮਾਇਆ ਦੇ ਮੋਹ ਦੇ ਚੱਕਰ ਦੇ ਵਿੱਚ ਪਾਇਆ ਸੀ, ਪਰ ਅਸੀਂ ਤਾਂ ਤੈਨੂੰ ਪ੍ਰੇਮ ਦੇ ਧਾਗੇ 'ਚ ਬੰਨ੍ਹ ਲਿਆ। ਜੋ ਹਮ ਬਾਂਧੇ ਮੋਹ ਫਾਸ, ਹਮ ਪ੍ਰੇਮ ਬੰਧਨ ਤੁਮ ਬਾਧੇ, ਆਪਣੇ ਛੂਟਨ ਕੋ ਯਤਨ ਕਰੋ, ਹਮ ਛੂਟੇ ਤੁਮ ਆਰਾਧੇ। ਅਸਲੀ ਪਿਆਰ ਇੱਥੇ ਹੈ, ਜਿਨ੍ਹਾਂ ਨੂੰ ਕੋਈ ਦੁਨੀਆ ਦੇ ਨਾਲ ਮਤਲਬ ਹੀ ਨਹੀਂ, ਕਿਉਂਕਿ ਉਹਨਾਂ ਨੇ ਮੈਂ ਮੇਰੀ ਛੱਡੀ ਹੁੰਦੀ ਹੈ। ਪਰ ਜਿਹੜੇ ਛੱਡਦੇ ਨਹੀਂ ਮੈਂ ਮੇਰੀ, ਤੇ ਫਿਰ ਉਹ ਕਹਿੰਦੇ ਕੌਣ ਆ? ਸਾਧ ਜਨਾਂ ਤੇ ਬਾਹਰੀ ਸੇ ਰਹਿਣ ਅਕੇਲੜੀਆ, ਤਿਨ ਦੁੱਖ ਨ ਕਬੂ ਉਤਰੇ ਸੇ ਜੰਮ ਕੇ ਬਸ ਪੜੀਆ। ਜਿਹੜੇ ਉਹਦੇ ਸਤਸੰਗ ਦੇ ਵਿੱਚ ਉਹਦੇ ਭਗਤਾਂ ਦੇ ਸਤਸੰਗ ਨਹੀਂ ਕਰਦੇ, ਉਹਦੇ ਪਿਆਰਿਆਂ ਦੇ ਸਤਸੰਗ ਨਹੀਂ ਕਰਦੇ, ਤੇ ਉਹ ਕਹਿੰਦੇ ਹਮੇਸ਼ਾ ਹੀ ਇਕੱਲੇ ਰਹਿੰਦੇ ਆ। ਉਹ ਜੀਵ ਇਸਤਰੀ ਇਕੱਲੀ ਰਹਿੰਦੀ ਹੈ, ਤੇ ਉਹਦਾ ਕਹਿੰਦੇ ਦੁੱਖ ਹੀ ਨਹੀਂ ਕਦੀ ਵੀ ਉਤਰਦਾ। ਤਿੰਨ ਦੁੱਖ ਨਾ ਕਬਹੂ ਉਤਰੇ ਸੇ ਜੰਮ ਕੇ ਬਸ ਪੜੀਆ। ਦੁੱਖ ਕਾਹਦਾ? ਦੁੱਖ ਮੌਤ ਦਾ। ਜੰਮੀ ਜਾਂਦਾ ਮਰੀ ਜਾਂਦਾ, ਜੰਮੀ ਜਾਂਦਾ ਮਰੀ ਜਾਂਦਾ। ਇਸੇ ਕਰਕੇ ਪੰਜਵੇਂ ਪਾਤਸ਼ਾਹ ਨੇ ਮਾਰੂ ਰਾਗ ਦੇ ਵਿੱਚ ਕਿਹਾ, ਜੰਮ ਜੰਮ ਮਰੇ ਮਰੇ ਫਿਰ ਜੰਮੇ, ਬਹੁਤ ਸਜਾਏ ਪਿਆ ਦੇਸ਼ ਲੰਮੇ। ਇਹੋ ਹੀ ਉਹ ਬਾਰਾਂ ਮਾਹਾਂ ਚ ਕਹਿ ਰਹੇ ਹੈ ਮਾਘਰ ਦੇ ਮਹੀਨੇ ਚ, ਤਿਨ ਦੁੱਖ ਨ ਕਬਹੂ ਉਤਰੇ ਸੇ ਜੰਮ ਕੇ ਬਸ ਪੜੀਆ। ਜੰਮ ਕੀ ਹੈ? ਜਨਮ ਹੋਇਆ, ਮੌਤ ਦਾ ਭੈ ਬਣ ਗਿਆ, ਫਿਰ ਜਨਮ ਹੋਇਆ, ਮੌਤ ਦਾ ਭੈ ਬਣ ਗਿਆ ਕਿ ਮਰਨਾ ਹੈ। ਲੇਕਿਨ ਇਹ ਨਹੀਂ ਕਿ ਮੌਤ ਤਾਂ ਹੋਈ ਨਹੀਂ, ਜਾਮਾ ਚੇਂਜ ਹੋ ਗਿਆ। ਇਸੇ ਕਰਕੇ ਉਹਨਾਂ ਨੇ ਕਿਹਾ, ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਕਹਿ ਰਵਿਦਾਸ ਆਸ ਲਗ ਜੀਵੋ ਚਿਰ ਪਿਓ ਦਰਸ਼ਨ ਦੇਖੇ। ਇਹ ਜਨਮ ਤੁਹਾਡੇ ਲੇਖੇ ਲਾ ਦੇਣਾ, ਤਾਂ ਜਾ ਕੇ ਪ੍ਰੇਮ ਪੈਂਦਾ। ਇਸੇ ਕਰਕੇ ਜਿਹੜੇ ਉਸ ਦੇ ਸਿਫਤ ਸਲਾਹ 'ਚ ਜੁੜ ਜਾਂਦੇ ਹੈ, ਉਹ ਅਟਲ ਜੁਗੋ ਜੁਗ ਅਮਰ ਹੋ ਜਾਂਦੇ ਹੈ। ਤੇ ਜਿਹੜੇ ਆ ਕੇ ਦੁਨੀਆ ਦੇ ਪਦਾਰਥਾਂ 'ਚ, ਦੁਨੀਆ ਦੇ ਰਿਸ਼ਤੇ ਨਾਤਿਆਂ 'ਚ ਪੈ ਜਾਂਦੇ ਹੈ, ਉਹ ਤਾਂ ਫਿਰ ਕਹਿੰਦੇ ਉਹਨਾਂ ਦਾ ਦੁੱਖ ਕਹਿੰਦੇ ਦੂਰ ਹੀ ਨਹੀਂ ਹੁੰਦਾ, ਕਿਉਂਕਿ ਉਹ ਜੰਮਦੇ ਹੈ, ਮਰਦੇ ਹੈ, ਜੰਮਦੇ ਹੈ, ਮਰਦੇ ਹੈ। ਜਿਨੀ ਰਾਵਿਆ ਪ੍ਰਭ ਆਪਣਾ ਸੇ ਦਿਸਨ ਨਿਤ ਜੜੀਐ, ਨਾਨਕ ਬਾਛੇ ਧੂੜ ਤਿਨ ਪ੍ਰਭ ਸਰਨੀ ਦਰ ਪੜੀਐ। ਜਿਨ੍ਹਾਂ ਦਾ ਕਹਿੰਦੇ ਦੁੱਖ ਦੂਰ ਨਹੀਂ ਹੁੰਦਾ, ਉਹ ਪਰਮਾਤਮਾ ਦੀ ਸਿਫਤ ਸਲਾਹ 'ਚ ਨਹੀਂ ਜੁੜਦੇ। ਤੇ ਜਿਨ੍ਹਾਂ ਨੇ ਉਸ ਪਰਮਾਤਮਾ ਨੂੰ ਧਿਆ ਲਿਆ, ਉਸ ਪਰਮਾਤਮਾ ਦੀ ਸਿਫਤ ਸਲਾਹ 'ਚ ਜੁੜ ਗਏ, ਤੇ ਫਿਰ ਕਹਿੰਦੇ ਜਿਨੀ ਰਾਵਿਆ ਪ੍ਰਭ ਆਪਣਾ ਸੇ ਦਿਸਨ ਨਿਤ ਖੜੀਆ, ਰਤਨ ਜਵਾਹਰ ਲਾਲ ਹਰ ਕੰਠ ਤਿਨਾਂ ਜੜੀਆ। ਫਿਰ ਕਹਿੰਦੇ ਸਾਰੇ ਰਤਨ ਜਿਹੜੇ ਦੁਨੀਆ ਦੇ, ਜਿੰਨੇ ਵੀ ਹੀਰੇ ਮੋਤੀ ਜਵਾਹਰ, ਨੌ ਨਿਧਾਂ ਅਠਾਰਾਂ ਸਿੱਧਾਂ ਉਹਨਾਂ ਦੀ ਝੋਲੀ 'ਚ ਰਹਿੰਦੀ ਹੈ। ਉਹ ਦੁਨੀਆ ਦੇ ਸੋਨੇ ਦੇ ਹਾਰ ਨਹੀਂ ਪਾਉਂਦੇ, ਉਹਦੀ ਸਿਫਤ ਸਲਾਹ ਦੇ ਹਾਰ ਉਹਨਾਂ ਦੇ ਗਲ ਦੇ ਵਿੱਚ ਹਮੇਸ਼ਾ ਸਿਫਤ ਸਲਾਹ ਜੁੜੀ ਰਹਿੰਦੀ ਹੈ। ਉਹ ਫਿਰ ਜਿਹੜੇ ਹੈ ਉਸ ਪਰਮਾਤਮਾ ਦੇ ਨਾਲ ਹਮੇਸ਼ਾ ਹੀ ਜੁੜੇ ਰਹਿੰਦੇ ਹੈ, ਉਹਨਾਂ ਨੂੰ ਕੋਈ ਵੀ ਫਿਰ ਦੁੱਖ ਨਹੀਂ ਰਹਿੰਦਾ। ਇਸੇ ਕਰਕੇ ਜਿਹੜੇ ਅਸਲੀ ਕਹਿੰਦੇ ਜਿਨ੍ਹਾਂ ਨੂੰ ਮਿਲਣਾ, ਮਿਲੀਏ ਮਿਲਿਆ ਨਾ ਮਿਲੇ, ਮਿਲੇ ਮਿਲਿਆ ਜੇ ਹੋਏ, ਅੰਤਰ ਆਤਮੇ ਜੇ ਮਿਲੇ, ਮਿਲਿਆ ਕਹੀਏ ਸੋਏ। ਦੂਜੇ ਪਾਤਸ਼ਾਹ ਸੂਹੀ ਰਾਗ ਚ ਕਹਿ ਰਹੇ, ਜੇ ਕਹਿੰਦੇ ਦੁਨੀਆਦਾਰੀ ਦੇ ਵਿੱਚ ਮਿਲ ਵੀ ਲਿਆ ਤਾਂ ਉਹ ਮੇਲ ਨਹੀਂ, ਮਿਲਣਾ ਕਿੱਥੋਂ? ਅੰਤਰ ਦੇ ਅੰਤਰ ਦੇ ਵਿੱਚ, ਹਿਰਦੇ ਦੇ ਵਿੱਚ, ਕਿਉਂਕਿ ਪਰਮਾਤਮਾ ਜਿਹੜਾ ਉਹ ਅੰਦਰ ਹੈ ਤੇ ਚਿੱਤ ਜਿਹੜਾ ਉਹਦੇ ਚਰਨਾਂ ਦੇ ਵਿੱਚ ਜੋੜਨਾ, ਅੰਦਰ ਹੀ ਉਸ ਦਾ ਜਾਪ ਕਰਨਾ, ਤਾਂ ਪ੍ਰਕਾਸ਼ ਹੋਣਾ। ਇਸੇ ਕਰਕੇ ਸਾਰੀਆਂ ਕਹਿੰਦੇ ਜਿੰਨੇ ਵੀ ਹੈ ਰਤਨ ਜਵਾਹਰ ਲਾਲ ਹਰ ਕੰਠ ਤਿਨਾ ਜੜੀਐ। ਲੋਕੀ ਸੋਨੇ ਦੀਆਂ ਜਾਂ ਹੀਰਿਆਂ ਦੀਆਂ ਮਾਲਾ ਬਣਾ ਕੇ ਪਾਉਂਦੇ ਆ, ਪਰ ਕਹਿੰਦੇ ਉਹਨਾਂ ਦੇ ਜਿਹੜੇ ਅਸਲੀ ਮਾਲਾ ਹੈ ਉਹ ਪਰਮਾਤਮਾ ਦੇ ਨਾਮ ਦੀ ਪਈ ਹੈ। ਹਰ ਟਾਈਮ ਉਹਨਾਂ ਦੇ ਸਿਫਤ ਸਲਾਹ ਦੇ ਵਿੱਚ ਜੁੜੇ ਹੋਏ ਹੈ। ਇਸੇ ਕਰਕੇ ਜਿਹੜੇ ਅਸਲੀ ਹੈ, ਜਿਨ੍ਹਾਂ ਨੇ ਪਰਮਾਤਮਾ ਦੇ ਨਾਲ ਪਿਆਰ ਪਾਇਆ, ਉਹ ਕਹਿੰਦੇ ਗੁਰਮੁਖ ਸਦਾ ਸੁਹਾਗਣੀ ਪਿਰ ਰਾਖਿਆ ਉਰ ਧਾਰ, ਏਕੇ ਪਛਾਣੇ ਹਉਮੈ ਮਾਰ, ਸੋ ਭਗਵੰਤੀ ਕਹੀਏ ਨਾਰ। ਗੁਰਮੁਖ ਕੌਣ ਹੈ? ਉਹੀ ਸੁਹਾਗਣੀ ਹੈ, ਕਿਉਂਕਿ ਉਹਨਾਂ ਨੇ ਹਿਰਦੇ ਦੇ ਵਿੱਚ ਉਹਨੂੰ ਪਰਮਾਤਮਾ ਨੂੰ ਉਤਾਰ ਲਿਆ, ਹਿਰਦੇ ਦੇ ਵਿੱਚ ਵਸਾ ਲਿਆ। ਸੋ ਇਸੇ ਕਰਕੇ ਉਹ ਕਹਿੰਦੇ ਏਕੇ ਪਛਾਣੇ ਹਉਮੈ ਮਾਰ। ਜਦੋਂ ਅਸੀਂ ਇੱਕ ਨੂੰ ਪਛਾਣ ਲਿਆ ਤੇ ਸਾਡੀ ਮੈਂ ਮੇਰੀ ਖਤਮ ਹੋ ਗਈ, ਹਉਮੈ ਮਰ ਗਈ। ਤੇ ਜਦੋਂ ਹਉਮੈ ਮਰ ਗਈ, ਕਹਿੰਦੇ ਸ਼ੋਭਾ ਬੰਤੀ ਕਹੀਏ ਨਾਰ। ਉਹੀ ਅਸਲੀ ਇਸਤਰੀ ਹੈ, ਉਹਨੂੰ ਹੀ ਦੁਨੀਆ ਚੰਗਾ ਕਹਿੰਦੀ ਹੈ ਜਿਹੜੀ ਕਿ ਪਰਮਾਤਮਾ ਦੇ ਨਾਲ ਮਿਲ ਗਈ। ਇਸੇ ਕਰਕੇ ਉਹ ਕਹਿੰਦੇ ਮੱਘਰ ਮਾਹ ਸੋਹੰਦੀਆ ਹਰਿ ਪਿਰ ਸੰਗ ਬੈਠੜੀਐ, ਉਹਨਾਂ ਨੂੰ ਸ਼ੋਭਾ ਮਿਲਦੀ ਹੈ। ਇਹ ਤੀਜੇ ਪਾਤਸ਼ਾਹ ਮਲਾਰ ਰਾਗ ਚ ਕਹਿ ਰਹੇ ਹੈ, ਗੁਰਮੁਖ ਸਦਾ ਸੁਹਾਗਣੀ ਪਿਰ ਰਾਖਿਆ ਉਰ ਧਾਰ, ਇੱਕ ਪਛਾਣੇ ਹਉਮੈ ਮਾਰ, ਸੋਭਾ ਬੰਤੀ ਕਹੀਏ ਨਾਰ। ਸੋ ਉਹ ਭਾਗਾਂ ਵਾਲੀਆਂ ਹੈ ਜਿਹੜੀਆਂ ਉਸ ਦੇ ਪਰਮਾਤਮਾ ਦੇ ਨਾਮ ਦੇ ਵਿੱਚ ਜੁੜ ਗਈਆਂ। ਨਾਨਕ ਬਾਂਛੇ ਧੂੜ ਤਿਨ ਪ੍ਰਭ ਸਰਨੀ ਦਰ ਪੜੀਆ, ਮੱਘਰ ਪ੍ਰਭ ਅਰਾਧਨਾ ਬਹੁੜ ਨਾ ਜਨਮੜੀਆ। ਨਾਨਕ ਗੁਰੂ ਜੀ ਕਹਿ ਰਹੇ ਕਿ ਮੈਂ ਉਹਨਾਂ ਦੇ ਚਰਨਾਂ ਦੀ ਧੂੜ ਲੱਭ ਰਿਹਾ ਜਿਹੜੀਆਂ ਪ੍ਰਭੂ ਦੇ ਨਾਲ ਜੁੜ ਗਈਆਂ। ਮੈਨੂੰ ਉਹਨਾਂ ਦੇ ਚਰਨਾਂ ਦੀ ਧੂੜ ਮਿਲ ਜਾਵੇ, ਕਿਉਂਕਿ ਉਹਨਾਂ ਦੇ ਚਰਨਾਂ ਦੀ ਧੂੜ ਜਿਹੜੀ ਮਿਲਣੀ ਹੈ, ਕਿਉਂ ਇਹ ਬੜੀ ਔਖੀ ਹੈ। ਹਮੇਸ਼ਾ ਹੀ ਚਰਨਾਂ ਦੇ ਨਾਲ ਜੁੜਨ ਲਈ ਕਿਹਾ। ਇਸੇ ਕਰਕੇ ਉਹ ਕਹਿੰਦੇ ਹੈ, ਨਾਨਕ ਬਾਂਛੇ ਧੂੜ ਤਿਨ ਪ੍ਰਭ ਸਰਨੀ ਦਰ ਪੜੀਆ, ਮੱਘਰ ਪ੍ਰਭ ਆਰਾਧਨਾ ਬਹੁੜ ਨਾ ਜਨਮੜੀਆ। ਕਹਿੰਦੇ ਪ੍ਰਭੂ ਨੂੰ ਇਸ ਮਹੀਨੇ ਦੇ ਵਿੱਚ ਧਿਆਉਣਾ, ਧਿਆਉਣਾ ਤਾਂ ਹਰ ਟਾਈਮ ਹੀ ਚਾਹੀਦਾ, ਇਸ ਮਹੀਨੇ ਦੇ ਵਿੱਚ ਕੀ ਜਦੋਂ ਵੀ ਹੋਵੇ, ਪਰ ਰੁੱਤ ਸੁਹਾਵਣੀ ਕਰਕੇ ਉਹ ਕਹਿੰਦੇ ਉਹਨਾਂ ਦਾ ਜਨਮ ਮਰਨ ਜਿਹੜਾ ਉਹ ਖਤਮ ਹੋ ਜਾਂਦਾ। ਜਿਹੜਾ ਪ੍ਰਭੂ ਨੂੰ ਧਿਆਉਂਦੇ ਹੈ ਉਹਨਾਂ ਦੇ ਚਰਨਾਂ ਦੀ ਧੂੜ ਜਿਹੜੀ ਹੈ, ਨਾਨਕ ਪਾਤਸ਼ਾਹ ਕਹਿੰਦੇ ਮੈਂ ਉਹ ਲੱਭਦਾ, ਕਿਉਂਕਿ ਉਹ ਬਾਣੀ ਦੇ ਵਿੱਚ ਇਹ ਸਮਝਾ ਰਹੇ ਹੈ ਕਿ ਜਿਹੜੇ ਉਸ ਦੇ ਨਾਲ ਜੁੜ ਗਏ ਅਸਲੀ ਉਹ ਹੀ ਸ਼ੋਭਾਵੰਤੀ ਹੈ। ਬਾਕੀ ਤਾਂ ਆਪਾਂ ਕਿਸੇ ਨੂੰ ਕਹਿ ਨਹੀਂ ਸਕਦੇ, ਕਿਉਂਕਿ ਜਦੋਂ ਅਸੀਂ ਦੁਨੀਆ ਦੇ ਪਦਾਰਥਾਂ 'ਚ ਪੈ ਗਏ ਤਾਂ ਫਿਰ ਤਾਂ ਕਹਿੰਦੇ ਇਹ ਹੈ ਕਿ ਕਦੀ ਅਸੀਂ ਬਚਪਨ ਗਵਾ ਲਿਆ, ਕਦੀ ਜਵਾਨੀ ਗਵਾ ਲਈ, ਫਿਰ ਬੁਢਾਪਾ ਆਇਆ, ਫਿਰ ਸੰਤਾਪ 'ਚ ਪੈ ਗਏ ਵੀ ਹੁਣ ਜਾਣਾ ਹੈ। ਪਰ ਇੱਥੇ ਤਾਂ ਉਹ ਕਹਿੰਦੇ ਕਿਸੇ ਵੀ ਗੱਲ ਦੀ ਕੋਈ ਫਿਕਰ ਨਹੀਂ। ਸਤਿਗੁਰੂ ਫਰੀਦ ਮਹਾਰਾਜ ਜੀ ਕਹਿ ਰਹੇ, ਜੋਬਨ ਜਾਂਦੇ ਨਾ ਡਰਾਂ ਜੇ ਸਹਿ ਪ੍ਰੀਤ ਨਾ ਜਾਏ, ਫਰੀਦਾ ਕਿੰਤੀ ਜੋਬਨ ਪ੍ਰੀਤ ਬਿਨ ਸੁੱਕ ਗਏ ਕਮਲਾਏ। ਪਰਮਾਤਮਾ ਨੂੰ ਮਿਲਣ ਲਈ ਉਹ ਕਹਿੰਦੇ ਮੈਨੂੰ ਜੋਬਨ ਜਾਂਦਾ ਤਾਂ ਜਾਵੇ, ਕਿਉਂਕਿ ਉਸ ਦੀ ਪ੍ਰੀਤ ਤੋਂ ਬਿਨਾਂ ਮੈਂ ਕਿੰਨੇ ਜਨਮ ਲੈ ਲਏ, ਕਿਸੇ ਕੰਮ ਨਹੀਂ ਆਏ, ਸਭ ਬਿਰਥੇ ਗਏ। ਇਸ ਕਰਕੇ ਕਿਸੇ ਨੂੰ ਵੀ ਸਮੇਂ ਨੂੰ ਉਹ ਪਿਆਰ ਨਹੀਂ ਕਰਦੇ, ਕਿਸੇ ਭੇਖ ਨੂੰ ਪਿਆਰ ਨਹੀਂ ਕਰਦੇ, ਉਹ ਤਾਂ ਸਿਰਫ ਉਹਦੀ ਪ੍ਰੀਤ ਦੇ ਨਾਲ ਬੱਝੇ ਹੋਏ ਹੈ। ਇਸੇ ਕਰਕੇ ਉਹ ਕਹਿੰਦੇ ਵੀ ਜੇਕਰ ਜਿਨ੍ਹਾਂ ਨੇ ਉਹਦੇ ਨਾਲ ਪਿਆਰ ਪਾਉਣਾ, ਉਹਦੇ ਰੰਗ 'ਚ ਰੰਗੇ ਜਾਣਾ, ਤਾਂ ਫਿਰ ਉਹਨਾਂ ਲਈ ਕਹਿੰਦੇ ਕੀ ਹੈ?
ਮਨ ਰਤਾ ਗੋਬਿੰਦ ਸੰਗ ਸੱਚ ਭੋਜਨ ਜੋੜੇ। ਜਿਨ੍ਹਾਂ ਨੇ ਉਹਦੇ ਨਾਲ ਮਨ ਦੀ ਪ੍ਰੀਤ ਲਾ ਲਈ, ਉਹਨਾਂ ਲਈ ਭੋਜਨ ਕੀ ਹੈ? ਸੱਚ। ਜਿਹੜਾ ਜਿਨ੍ਹਾਂ ਨੇ ਪਰਮਾਤਮਾ ਦੇ ਸੰਗ ਪ੍ਰੀਤ ਲਾਈ ਹੈ, ਉਹਨਾਂ ਦੀ ਭੁੱਖ ਜਿਹੜੀ ਹੈ ਉਹ ਸ਼ਾਂਤੀ ਦੇ ਵਿੱਚ ਹੈ, ਸੱਚ ਦੇ ਵਿੱਚ ਹੈ। ਪ੍ਰੀਤ ਲੱਗੀ ਹਰ ਨਾਮ ਸਿਓ ਇਹ ਹਸਤੀ ਘੋੜੇ। ਉਹਦੇ ਨਾਮ ਦੇ ਨਾਲ ਜਿਹੜੀ ਪ੍ਰੀਤ ਲੱਗ ਗਈ, ਇਹੋ ਹੀ ਕਹਿੰਦੇ ਉਹਨਾਂ ਦੇ ਹਾਥੀ ਤੇ ਘੋੜੇ ਹੈ। ਰਾਜ ਮਿਲਖ ਖੁਸ਼ੀਆਂ ਘਣੀ ਧਿਆਏ ਮੁਖ ਨਾ ਮੋੜੇ। ਰਾਜ ਕੀ ਹੈ, ਇਹ ਜਿਹੜੀਆਂ ਵਜ਼ੀਰੀਆਂ ਕੀ ਹੈ? ਕਹਿੰਦੇ ਉਹਦੇ ਤੋਂ ਉਹ ਮੁਖ ਹੀ ਨਹੀਂ ਮੋੜਦੇ। ਇਹੋ ਹੀ ਸਭ ਕੁਝ ਉਹਨਾਂ ਲਈ ਹੈ, ਇਹੋ ਹੀ ਮਿਲਖਾਂ ਹੈ, ਇਹੋ ਹੀ ਰਾਜ ਹੈ। ਢਾਡੀ ਦਰ ਪਰ ਮੰਗਣਾ ਦਰ ਕਦੇ ਨਾ ਛੋੜੇ। ਉਹਦੇ ਦਰ ਤੋਂ ਮੰਗਦੇ ਹੋ, ਕਦੀ ਵੀ ਉਹਦੇ ਨਾਲੋਂ ਪ੍ਰੀਤ ਨਹੀਂ ਤੋੜਦੇ। ਨਾਨਕ ਮਨ ਤਨ ਚਾਉ ਏ ਨਿਤ ਪ੍ਰਭ ਕੇ ਲੋੜੇ। ਅਸਲੀ ਉਹਨਾਂ ਦਾ ਕਹਿੰਦੇ ਮਨ ਦੇ ਵਿੱਚ ਇੰਨੀ ਖੁਸ਼ੀ ਹੁੰਦੀ ਹੈ ਕਿ ਉਹ ਕਦੀ ਵੀ ਇਸ ਮਨ ਨੂੰ ਉਹਦੇ ਨਾਲੋਂ ਦੂਰ ਨਹੀਂ ਕਰਦੇ, ਹਰ ਟਾਈਮ ਉਹਦੇ ਨਾਲ ਜੋੜੀ ਰੱਖਦੇ ਹੈ, ਪ੍ਰੀਤ ਉਹਦੇ ਨਾਲ ਰਹਿੰਦੀ ਹੈ। ਇਸੇ ਕਰਕੇ ਇਹ ਪੰਜਵੇਂ ਪਾਤਸ਼ਾਹ ਨੇ ਗੌੜੀ ਰਾਗ ਦੇ ਵਿੱਚ ਕਿਹਾ ਕਿ ਢਾਡੀ ਦਰ ਪ੍ਰਭ ਮੰਗਣਾ ਦਰ ਕਦੇ ਨਾ ਛੋੜੇ, ਨਾਨਕ ਮਨ ਤਨ ਚਾਉ ਏ ਨਿਤ ਪ੍ਰਭ ਕੇ ਲੋੜੇ। ਹਮੇਸ਼ਾ ਪ੍ਰਭੂ ਨੂੰ ਲੋੜਦੇ ਹੋ, ਤੇ ਜਿਹੜੇ ਨਹੀਂ ਲੋੜਦੇ ਉਹਨਾਂ ਦੇ ਤਨ ਦੇ ਰੋਗ, ਮਨ ਦੇ ਸੋਗ ਹਰ ਟਾਈਮ ਬਣੇ ਰਹਿੰਦੇ। ਤੇ ਜਿਹੜੇ ਉਹਦੇ ਪਰਮਾਤਮਾ ਦੀ ਸਿਫਤ ਦੇ ਵਿੱਚ ਰਹਿੰਦੇ ਹੈ, ਉਹ ਤਾਂ ਹਮੇਸ਼ਾ ਹੀ ਖੁਸ਼ੀਆਂ, ਆਨੰਦ ਪਿਆ ਮੇਰੀ ਮਾਈ ਸਤਿਗੁਰੂ ਮੈਂ ਪਾਇਆ। ਉਹ ਤਾਂ ਹਮੇਸ਼ਾ ਆਨੰਦ 'ਚ ਰਹਿੰਦੇ ਕਿ ਗੁਰੂ ਮਿਲ ਗਿਆ ਸਾਨੂੰ। ਸੋ ਆਓ ਇਸ ਮਹੀਨੇ ਦੀ ਜੋ ਵੀ ਸਿੱਖਿਆ ਹੈ ਉਹਨੂੰ ਅਪਣਾਉਂਦੇ ਹੋਏ ਪਰਮਾਤਮਾ ਦੇ ਚਰਨਾਂ ਦੇ ਵਿੱਚ ਅਰਦਾਸ ਕਰੀਏ, ਬੇਨਤੀ ਕਰੀਏ ਕਿ ਇਹ ਜੋ ਮਹੀਨਾ ਅੱਜ ਮਾਘ ਮੱਘਰ ਦਾ ਚੜ੍ਹਿਆ ਹੈ, ਕਿਰਪਾ ਕਰੋ ਸਵਾਸਾਂ ਦੀ ਜੋ ਪੂੰਜੀ ਦਿੱਤੀ ਹੈ ਆਪਣੀ ਸਿਫਤ ਸਲਾਹ ਦੇ ਵਿੱਚ ਲਾਉਣ ਲਈ ਉਹਨਾਂ ਗੁਰਮੁਖਾਂ ਦੀ, ਉਹਨਾਂ ਪਿਆਰਿਆਂ ਦੀ ਸੰਗਤ ਮਿਲ ਜਾਵੇ, ਜਿਹਦੇ ਨਾਲ ਤੁਹਾਡੇ ਦਰਸ਼ਨ ਹੋ ਜਾਣ, ਤੁਹਾਡੇ ਨਾਲ ਪ੍ਰੀਤ ਜੁੜ ਜਾਵੇ ਔਰ ਇਸ ਦੁਨੀਆ ਦੇ ਨਾਲ ਪ੍ਰੀਤ ਟੁੱਟ ਜਾਵੇ। ਕਿਉਂਕਿ ਪ੍ਰੀਤ ਅਸਲੀ ਬਾਜੀਗਰ ਨਾਲ ਪਾਉਣੀ ਹੈ, ਪਰ ਅਸੀਂ ਬਾਜੀ ਨਾਲ ਪ੍ਰੀਤ ਪਾ ਲਈ, ਇਸ ਬਾਜੀ ਦੀ ਪ੍ਰੀਤ ਨੂੰ ਤੋੜ ਕੇ ਬਾਜੀਗਰ ਨਾਲ ਪ੍ਰੀਤ ਲਾਉਣੀ ਹੈ। ਸੋ ਆਓ ਇਸ ਪਰਮਾਤਮਾ ਦੇ ਚਰਨਾਂ ਦੇ ਵਿੱਚ ਮਹੀਨੇ ਦੀ ਅਰਦਾਸ ਬੇਨਤੀ ਅਰਜ਼ੋਈ ਕਰੀਏ ਕਿ ਕਿਰਪਾ ਕਰੋ ਆਪਣੇ ਨਾਲ ਜੋੜਨ ਦੀ, ਤਾਂ ਕਿ ਇਹ ਜਿਹੜਾ ਜੀਵਨ ਹੈ ਇਹ ਬਿਰਥਾ ਨਾ ਜਾਵੇ। ਤੁਹਾਡੀ ਕਿਰਪਾ ਤੋਂ ਬਿਨਾਂ ਗੁਰੂ ਨਹੀਂ ਮਿਲ ਸਕਦਾ ਔਰ ਗੁਰੂ ਤੋਂ ਬਿਨਾਂ ਤੁਹਾਡੇ ਦਰਸ਼ਨ ਨਹੀਂ ਹੋ ਸਕਦੇ, ਤੁਹਾਡੇ ਨਾਲ ਜੁੜਿਆ ਨਹੀਂ ਜਾ ਸਕਦਾ। ਅਸਲੀ ਪ੍ਰੇਮਾ ਭਗਤੀ ਇਹੋ ਹੀ ਹੈ ਕਿ ਆਪਣੇ ਅੱਖਾਂ ਨੂੰ, ਆਪਣੇ ਜੀਵ ਨੂੰ, ਆਪਣੇ ਕੰਨਾਂ ਨੂੰ, ਆਪਣੇ ਪੈਰਾਂ ਨੂੰ, ਆਪਣੇ ਹੱਥਾਂ ਨੂੰ ਉਸ ਪਾਸੇ ਨੂੰ ਤੋਰਨਾ ਜਿੱਥੇ ਪਰਮਾਤਮਾ ਦੀ ਸਿਫਤ ਸਲਾਹ ਹੋਵੇ। ਪੈਰ ਉਧਰ ਨੂੰ ਜਾਣ ਜਿੱਧਰ ਸਤਸੰਗ ਹੈ, ਅੱਖਾਂ ਉਹ ਦੇਖਣ ਜਿੱਥੇ ਉਹਦੀ ਸਿਫਤ ਸਲਾਹ ਹੈ। ਸਾਰਿਆਂ ਦੇ ਵਿੱਚ ਇੱਕੋ ਜਿਹਾ ਦੇਖਣਾ ਔਰ ਜੀਭ ਦੇ ਨਾਲ ਉਸ ਦੀ ਸਿਫਤ ਸਲਾਹ ਹੋਵੇ ਔਰ ਕੰਨ ਉਹਦੀ ਸਿਫਤ ਸਲਾਹ ਸੁਣਨ ਔਰ ਮਨ ਦੇ ਵਿੱਚ ਅਡੋਲ ਅਵਸਥਾ ਬਣ ਜਾਵੇ। ਇਹੋ ਹੀ ਅਰਦਾਸ ਬੇਨਤੀ ਅਰਜ਼ੋਈ ਕਰਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।